ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਮੇਰੇ ਹਾਲ ਤਾਂ ਭਰਾਵੋ ਮੰਦੇ ਆ। ਨਾ ਤੁਸੀਂ ਲਾਈਕ ਕਰਦੇ ਹੋ, ਨਾ ਸ਼ੇਅਰ ਕਰਦੇ ਹੋ, ਨਾ ਕਮੈਂਟ ਕਰਦੇ ਹੋ ਵੀਡੀਓ ਤੇ, ਨਾ ਚੈਨਲ ਸਬਸਕ੍ਰਾਈਬ ਕਰਦੇ ਹੋ। ਕਰ ਦਿਆ ਕਰੋ ਯਾਰ, ਪੈਸੇ ਥੋੜੀ ਲੱਗ ਰਹੇ ਹੈ। ਪਰ ਫਿਰ ਵੀ ਮੈਂ ਤੁਹਾਡੇ ਲਈ ਸਪੈਸ਼ਲ ਸੁੱਖੋ ਲੈ ਕੇ ਆਇਆ।
ਨਹੀਂ, ਮੈਂ ਨਹੀਂ ਮੰਨਦਾ।
ਮਤਲਬ ਸੁੱਖੋ ਤੇ ਕੰਟੈਂਟ ਲੈ ਕੇ ਆਇਆ। ਐਵੇਂ ਨਾ ਕਮੈਂਟਾਂ ਦੇ ਵਿੱਚ ਬੁਕਿੰਗ ਕਰਨ ਲੱਗ ਜਿਓ, ਮੈਂ ਲੈਣੀ ਹੈ, ਮੈਂ ਲੈਣੀ ਹੈ। ਸੁੱਖੋ ਨਾਲ ਫੋਟੋ ਵੀਰ ਜੀ। ਅੱਜ ਕੱਲ੍ਹ ਵੱਡੇ ਸਟਾਰਾਂ 'ਚ ਨਾਂ ਬੋਲਦਾ ਨਾ, ਜਿਹੜੇ ਕਿ ਇਸ ਗ੍ਰਹਿ ਦੇ ਹੈ ਹੀ ਨਹੀਂ, ਦੂਸਰੇ ਗ੍ਰਹਿ ਤੋਂ ਆਉਂਦੇ ਆ।
क्या बात कर रहे हैं?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਬਹੁਤ ਵਧੀਆ ਹੋਵੋਗੇ। Welcome back to my YouTube channel.
ਸਤਿ ਸ਼੍ਰੀ ਅਕਾਲ ਤਾਂ ਤੇਰੀ ਠੀਕ ਆ, ਤੂੰ ਐਂ ਦੱਸ ਦੇ ਵੀ ਅੱਜ ਦੇ ਬਲੌਗ ਦੇ ਵਿੱਚ ਕੁਝ ਨਵਾਂ ਦੇਖਣ ਨੂੰ ਹੈਗਾ ਕਿ ਉਹੀ ਪੁਰਾਣੇ ਛਣਕਣੇ ਆ? ਹਾਂ, ਇੱਕ ਗੱਲ ਨਵੀਂ ਕੀਤੀ ਆ, ਥੋੜਾ ਜਿਹਾ ਟ੍ਰੈਂਡ ਚੇਂਜ ਕੀਤਾ।
क्या बात कर रहे हैं?
ਸਿੱਧਾ ਕੰਮ ਤਾਂ ਮਾਂ ਦੀਆਂ ਧੀਆਂ ਤੋਂ ਕੁਝ ਹੁੰਦਾ ਨਹੀਂ, ਜਿੰਨੇ ਕੀਤੇ ਆ ਪੁੱਠੇ ਕੰਮ ਕੀਤੇ ਆ।
ਬੇਸ਼ਰਮੋ, ਸ਼ਰਮ ਕਰੋ, ਸ਼ਰਮ।
ਲੋਕ ਲਿਆਉਂਦੇ ਆ ਕੁੜੀ ਵਿਆਹ ਕੇ ਵੀ ਦਿਖਾ ਕੇ ਪੈਸੇ ਖੱਟਾਂਗੇ, ਇਹ ਲਿਆਈ ਹੈ ਮੁੰਡਾ ਵਿਆਹ ਕੇ, ਹੁਣ ਮੁੰਡੇ ਸਿਰ ਤੇ ਪੈਸੇ ਖੱਟਦੀ ਹੈ। ਇਹ ਬਲੌਗਰਾਂ ਕੋਲੇ ਕੰਟੈਂਟ ਤਾਂ ਕੁਝ ਹੈ ਨਹੀਂ ਨਾ। ਜੇ ਤਾਂ ਕੁੜੀ ਬਲੌਗ ਬਣਾ ਰਹੀ ਹੈ ਤਾਂ ਘਰ ਵਾਲਾ ਦਿਖਾਈ ਜਾਂਦੀ ਹੈ, ਜੇ ਮੁੰਡਾ ਬਲੌਗ ਬਣਾਉਂਦਾ ਤਾਂ ਘਰ ਵਾਲੀ ਦਿਖਾਈ ਜਾਂਦਾ।
अरे बाप रे, ये तो धोती खोल रहा है।
ਚਾਕੀ ਇੱਧਰ, ਏਕੂ ਇੱਧਰ, ਏਕਮ।
ਹੁਣ ਇਹਦੇ ਪਤੀ ਤੇ ਖਾਣੇ ਨੂੰ ਜੇ ਬਲੌਗ 'ਚ ਨਾ ਲਿਆਗੇ, ਇਹਦੇ ਕੋਲ ਇੱਕੋ ਇੱਕ ਚੀਜ਼ ਬਚ ਜਾਂਦੀ ਹੈ, ਏਕੂ। ਤੇ ਸਾਰੇ ਬਲੌਗ ਦੇ ਵਿੱਚ ਏਕੂ ਵਾਲਾ ਪਾਰਟ ਹੀ ਕਿਊਟਨੈਸ ਹੁੰਦਾ, ਬਾਕੀ ਦਾ ਬਲੌਗ ਤਾਂ ਇਹ ਲੋਕਾਂ ਦੀ ਨੀਂਦ ਪੂਰੀ ਕਰਨ ਲਈ ਬਣਾਉਂਦੇ ਆ। ਉਹ ਦੇਖਦੇ ਦੇਖਦੇ ਨੀਂਦ ਆ ਜਾਂਦੀ ਹੈ ਨਾ।
ਭਰਿੰਡਾ ਦਾ ਛੱਤਾ ਹੈ। ਹਾਂਜੀ, ਤਾਂ
ਭਰਿੰਡਾਂ ਦਾ ਛੱਤਾ ਜਾ ਕੇ ਹੱਥ ਪਾ ਲੈ ਫਿਰ, ਲੜ ਵੀ ਗਈਆਂ, ਤੁਹਾਨੂੰ ਕਿਹੜਾ ਜ਼ਹਿਰ ਚੜ੍ਹਨਾ? ਉਹਨਾਂ ਨਾਲੋਂ ਜ਼ਹਿਰ ਤਾਂ ਤੁਸੀਂ ਵੱਧ ਚੱਕੀ ਫਿਰਦੇ ਹੋ।
क्या बात कर रहे हैं?
ਤੁਸੀਂ ਨਹੀਂ ਸੁੱਜਣਾ, ਪਰ ਭਰਿੰਡਾਂ ਜ਼ਰੂਰ ਸੁੱਜ ਜਾਣਗੀਆਂ। ਉਹ ਤਾਂ ਫਿਰ ਤੁਹਾਨੂੰ ਕੱਟਣਗੀਆਂ, ਸਾਡੇ ਮੂੰਹ ਤਾਂ ਤੁਹਾਨੂੰ ਦੇਖ ਦੇਖ ਕੇ ਸੁੱਜ ਜਾਂਦੇ ਆ। ਬਲੌਗ ਹੀ ਇੰਨਾ ਜ਼ਹਿਰੀਲਾ ਹੁੰਦਾ, ਜੁੱਤੀਆਂ ਲਹਿ ਜਾਂਦੀਆਂ, ਬਸ ਕਿਸੇ ਦੇ ਡਿੱਕੇ ਨਾ ਚੜ੍ਹ ਜਾਓ, ਪੈ ਵੀ ਜਾਣਗੀਆਂ।
ਤੇ ਹੁਣ ਅਸੀਂ ਲਿਫਾਫੇ 'ਚ ਪਾਈ ਜਾਂਦੇ ਆ। ਮੂੰਹ ਕਿਵੇਂ ਕਰਦੀ ਹੈ?
ਲੈ, ਸਾਰਾ ਬਲੌਗ ਜਾਮਣਾ 'ਚ ਕੱਢਤਾ ਨਾ। ਤੁਹਾਨੂੰ ਕੀ ਲੱਗਦਾ ਅਸੀਂ ਕਦੇ ਜਾਮਣਾ ਦੇਖਿਆ ਨਹੀਂ? ਪਰ ਹਾਂ, ਜਾਮਣਾ ਤੋਂ ਯਾਦ ਆਇਆ, ਤੁਹਾਡੀ ਜਾਮਣ ਕਿੱਥੇ ਹੈ? ਉਹਨੂੰ ਸਾਂਭ ਲਓ, ਫਿਲਮਾਂ ਦੇਖਦੀ ਫਿਰਦੀ ਹੈ, ਕਦੇ ਉੱਥੇ ਟੱਪ ਗਈ, ਕਦੇ ਉੱਥੇ ਟੱਪ ਗਈ। ਜੇ ਕਿਸੇ ਨੇ ਚੂਸ ਕੇ ਰੱਖਤੀ ਨਾ ਜਾਮਣ, ਫਿਰ ਪਛਤਾਉਂਦੇ ਫਿਰੋਂਗੇ।
ये बड़ी अच्छी बात कही आप।
ਅੱਜ ਆਪਾਂ ਗੱਲ ਕਰਦੇ ਆਂ ਕਮੈਂਟਸ ਦੀ, ਹਨਾ, ਤੇ ਸੋ ਸਾਰੇ ਕਮੈਂਟ ਕਰਦੇ ਆ ਨਾ ਵੀਡੀਓ ਤੇ।
ਹੁਣ ਇਸ ਵੀਡੀਓ 'ਚ ਨਾ ਬਾਬਾ ਪੜ੍ਹੀ ਜਾਂਦਾ। ਹੁਣ ਸੁੱਖੋ ਹੋ ਗਈ, ਮੁਸ਼ਕਪ੍ਰੀਤ ਹੋ ਗਈ, ਇਹ ਆਪਣੇ ਆਪ ਨੂੰ ਬਹੁਤ ਸਿਆਣੀਆਂ ਸਮਝਦੀਆਂ, ਪਰ ਕੰਮ ਕਰਦੀਆਂ ਛਿੱਤਰ ਖਾਣ ਵਾਲੇ। ਬਾਬਾ ਗੁਰਬਾਣੀ ਪੜ੍ਹੀ ਜਾਂਦਾ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹਦੇ ਮੁਸ਼ਕਪ੍ਰੀਤ ਬੋਤਲਾਂ ਨੂੰ ਪੱਪੀਆਂ ਕਰੀ ਜਾਂਦੀ ਸੀ, ਪਿੱਛੇ ਬਾਬਾ ਪੜ੍ਹੀ ਜਾਂਦਾ ਸੀ। ਅੱਜ ਇਹਦੀ ਵੀਡੀਓ ਵਿੱਚ ਬਾਬਾ ਪੜ੍ਹੀ ਜਾਂਦਾ। ਗੱਲਾਂ ਕਰ ਰਹੀਆਂ ਅਸੀਂ ਬਹੁਤ ਸਿਆਣੀਆਂ, ਪਰ ਇਹ ਤਾਂ ਸਿਰੇ ਦੀਆਂ ਬੇਅਕਲ ਐ।
ਬਸ ਇੱਕੋ ਕੰਮ ਆਉਂਦਾ ਹੈ, ਬਕ ਬਕ, ਉਹ ਜਿੰਨੀ ਮਰਜ਼ੀ ਕਰਾ ਲਓ।
ਉਧਰ ਵੀ ਜ਼ਿਆਦਾ ਹੋ ਰਹੀ ਹੈ ਗਰਮੀ। ਮਤਲਬ ਕਿ ਇਹ ਫੋਰਨ ਕੰਟਰੀ ਤੋਂ ਹੋਣਗੇ ਜਿਨ੍ਹਾਂ ਨੇ ਆਪਾਂ ਨੂੰ ਮੈਸੇਜ ਕੀਤਾ ਹਨਾ।
ਕੁਝ ਵੀ।
ਨਹੀਂ ਬਈ, ਬਾਹਰਲੇ ਪੰਜਾਬੀ ਮੈਸੇਜ ਕਰ ਸਕਦੇ ਆ, ਇਹ ਵੱਡੇ ਸਟਾਰ ਜੋ ਹੋ ਗਏ। ਬਾਕੀ ਪੰਜਾਬੀ ਬਾਹਰ ਕੰਮ ਜਾਂ ਪੜ੍ਹਾਈ ਕਰਨ ਥੋੜ੍ਹੀ ਗਏ ਆ, ਟਾਈਮ ਪਾਸ ਕਰਨ ਲਈ ਗਏ ਆ। ਤੇ ਟਾਈਮ ਪਾਸ ਉਹਨਾਂ ਦਾ ਕਿੱਥੋਂ ਹੁੰਦਾ? ਇਹਨਾਂ ਤੋਂ ਹੁੰਦਾ। ਉਹਨਾਂ ਨੂੰ ਪਤਾ ਨਹੀਂ ਸਿਰ ਖੁਰਕਣ ਦੀ ਵੇਲ ਹੈਗੀ ਹੈ, ਪਤਾ ਨਹੀਂ ਨਹੀਂ, ਇਹਨਾਂ ਨੂੰ ਕਰਨਗੇ ਵੱਡੇ ਬਲੌਗਰਾਂ ਨੂੰ ਮੈਸੇਜ।
ਅਗਲਾ ਮੈਸੇਜ ਆਇਆ, ਸਿਸਟਰ ਤੁਸੀਂ ਜੀਜੂ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਯਾਰ, ਜਿੰਨੇ ਵੀ ਤੁਸੀਂ ਇਹਨਾਂ ਨੂੰ ਮੈਸੇਜ ਕਰਦੇ ਹੋ, ਤੁਸੀਂ ਇਹਨਾਂ ਦੇ ਟੱਟੂ ਦੇ ਫੈਨ ਹੋ? ਸਾਰੀਆਂ ਵੀਡੀਓ ਦੇਖ ਲਈਆਂ, ਸਾਰੀਆਂ ਰੀਲਾਂ ਦੇਖ ਲਈਆਂ, ਹਜੇ ਤੁਹਾਨੂੰ ਇਹਨਾਂ ਦੇ ਪਿਆਰ ਦਾ ਪਤਾ ਨਹੀਂ ਲੱਗਿਆ। ਰੀਲਾਂ ਵਿੱਚ ਪਿਆਰ ਵਾਲਾ ਪ੍ਰੋਗਰਾਮ ਦਿਖਾਈ ਤਾਂ ਜਾਂਦੇ ਆ, ਹੋਰ ਤੁਸੀਂ ਕਿਹੜਾ ਸ਼ੋਅ ਦੇਖਣਾ ਚਾਹੁੰਦੇ ਹੋ? ਬਾਕੀ ਸੱਤ ਅੱਠ ਮਹੀਨੇ ਖੜ੍ਹ ਜਾਓ, ਸ਼ਾਇਦ ਨਵਾਂ ਕੰਟੈਂਟ ਆ ਜੇ।
ਨਹੀਂ, ਮੈਂ ਨਹੀਂ ਮੰਨਦਾ।
ਬਾਈ ਜੀ, ਮੰਨਣਾ ਤਾਂ ਪਊਗਾ, ਪਰ ਉਸ ਤੋਂ ਪਹਿਲਾਂ ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਅਗਲੀ ਵੀਡੀਓ 'ਚ।